ਕਦੋਂ ਬਣਿਆ ਸਟਾਰ ਮੈਨੂੰ ਪਤਾ ਨਹੀਂ ਆ ਖੁਦ ਨੂੰ, ਬਣਿਆ ਸਟਾਰ ਮੈਨੂੰ ਪਤਾ ਨਹੀਂ ਆ ਖੁਦ ਨੂੰ। ਯਾ ਯਾ ਖਾਨਪੁਰ ਸਾਹਿਬ।
ਦਸਤਾਨਾ ਗੈਂਗ।
ਸੁੱਚਾ ਮੂੰਹ ਕਰ ਉੱਠਾ ਨਾਮ ਲਵਾਂ ਰੱਬ ਦਾ, ਇੱਥੇ ਦੁਨੀਆ ਆ ਝੂਠੀ ਕੋਈ ਸਕਾ ਨਹੀਂ ਆ ਜੱਗ ਦਾ। ਵੱਡੇ ਵੱਡੇ ਬੰਦੇ ਇੱਥੇ ਅੱਗੇ ਲੱਗ ਹਾਰ ਗਏ, ਆਪ ਵੀ ਅਮਰੇ ਨਾਲੇ ਦੂਜਿਆਂ ਨੂੰ ਮਾਰ ਗਏ। ਨਾਮ ਹੀ ਕਮਾਉਣਾ ਕੋਈ ਚੰਗਾ ਕੰਮ ਕਰ ਲੋ, ਜ਼ਿੰਦਗੀ ਬਣਾਉਣੀ ਫਿਰ ਚੱਜ ਤਰ੍ਹਾਂ ਪੜ ਲੋ। ਸ਼ੌਕ ਸੀ ਅਵਲੇ ਬਸ ਰੈਪਾਂ ਜੋਗਾ ਰਹਿ ਗਿਆ, ਡਾਊਨ ਟੂ ਅਰਥ ਰਹੀ ਸਿੱਧੂ ਬਾਈ ਕਹਿ ਗਿਆ। ਵੱਡੇ ਵੱਡੇ ਵਾਡਾਂ ਉੱਤੇ ਨਾਮ ਸਾਡੇ ਲਿਖੇ ਆ, ਕੀਤੀ ਆ ਮਿਹਨਤ ਹੁਣ ਇੱਥੇ ਆ ਕੇ ਟਿਕੇ ਆ। ਅੰਬਰਾਂ 'ਚ ਗੁੱਡੀ ਸੀ ਆ ਕਈਆਂ ਦੀ ਆ ਝਾੜਤੀ, ਹਟ ਗਿਆ ਪਿੱਛੇ ਗੋਲੀ ਹਿੱਕ ਵਿੱਚ ਮਾਰਤੀ। ਸੀਨੇ ਵਿੱਚ ਦਬ ਲੀਆਂ ਰਾਜ ਦੀਆਂ ਗੱਲਾਂ ਸੀ, ਮੁੜ ਮੁੜ ਤਾਣੂ ਆਵੇ ਪਾਣੀ ਦੀਆਂ ਛੱਲਾਂ ਸੀ। ਦਵਾ ਸਮਝੌਤਾ ਇਸ ਮਰੀ ਹੋਈ ਬੁੱਧ ਨੂੰ, ਬਣਿਆ ਸਟਾਰ ਮੈਨੂੰ ਪਤਾ ਨਹੀਂ ਆ ਖੁਦ ਨੂੰ।
ਬਣਿਆ ਸਟਾਰ ਮੈਨੂੰ ਪਤਾ ਨਹੀਂ ਆ ਖੁਦ ਨੂੰ, ਬਣਿਆ ਸਟਾਰ ਮੈਨੂੰ ਪਤਾ ਨਹੀਂ ਆ ਖੁਦ ਨੂੰ, ਬਣਿਆ ਸਟਾਰ ਮੈਨੂੰ ਪਤਾ ਨਹੀਂ ਆ ਖੁਦ ਨੂੰ। ਹੋ।